ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਯੂਥ ਫੈਡਰੇਸ਼ਨ ਪਿੰਡਰਾਵਾਲਾ ਸਿੱਖ ਸਦਭਾਵਨਾ ਦਲ ਸਮੇਤ ਹੋਰ ਸਿੱਖ ਜਥੇਬੰਦੀਆਂ ਦੇ ਨੁਮਾਇਦਿਆਂ ਨੇ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਸੌਪਿਆ ਹੈ। ਪੁਲਿਸ ਕਮਿਸ਼ਨਰ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਮੰਗ ਪੱਤਰ ਡੀ ਸੀਪੀ ਅਤੇ ਐਸਆਈਟੀ ਮੈਂਬਰ ਰਵਿੰਦਰ ਸਿੰਘ ਸੰਧੂ ਨੂੰ ਦਿੱਤਾ ਗਿਆ ਇਸ ਮੌਕੇ ਸਤਕਾਰ ਕਮੇਟੀ ਦੇ ਪ੍ਰਧਾਨ ਭਾਈ ਸੁਖਜਿੰਦਰ ਸਿੰਘ ਖੋਸਾ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਲਾਪਤਾ ਹੋਏ 328 ਪਾਵਨ ਸਰੂਪਾ ਦੇ ਮਾਮਲੇ ਦੇ ਵਿੱਚ ਦੋਸ਼ੀਆਂ ਖਿਲਾਫ ਕੇਸ ਦਰਜ ਕਰਵਾਉਣ ਲਈ ਸਿੱਖ ਕੌਮ ਨੂੰ 5 ਸਾਲ ਸੰਘਰਸ਼ ਕਰਨਾ ਪਿਆ ਹੁਣ ਜਦੋਂ ਹਾਈ ਕੋਰਟ ਦੇ ਹੁਕਮ ਅਤੇ ਭਾਈ ਬਲਦੇਵ ਸਿੰਘ ਵਡਾਰਾ ਦੇ ਜਤਨਾ ਸਦਕਾ ਐਫ ਆਈ ਆਰ ਦਰਜ ਹੋ ਚੁੱਕੀ ਹੈ ਤਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਹੀ ਸਰਕਾਰ ਸਿਰਫ ਰਸਮਾਂ ਨਿਭਾਉਣ ਦੀ ਬਜਾਏ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰੇ ਉਹਨਾਂ ਦੋਸ਼ ਲਾਇਆ ਹੈ ਕਿ ਜਿਸ ਤਰ੍ਹਾਂ ਬਰਗਾੜੀ ਕਾਂਡ 'ਚ ਉਹ ਦੋਸ਼ੀਆਂ ਨੂੰ ਬਚਾਇਆ ਗਿਆ ਉਸੀ ਤਰ੍ਹਾਂ ਸ਼੍ਰੋਮਣੀ ਕਮੇਟੀ 328 ਪਾਵਨ ਸਰੂਪਾਂ ਦੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੱਸਿਆ ਕਿ 24 ਅਕਤੂਬਰ 2020 ਨੂੰ ਇਨਸਾਫ਼ ਦੀ ਮੰਗ ਕਰ ਰਹੇ ਪੰਥਕ ਜਥੇਬੰਦੀ ਅਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ लाठीचार्ज ਕੀਤਾ ਗਿਆ ਸੀ ਜਿਸ ਦੇ ਵਿੱਚ ਕੇਸਾ ਅਤੇ ਦਸਤਾਰਾਂ ਦੀ ਬੇਦਬੀ ਹੋਈ ਸੀ ਭਾਈ ਸੁਖਜੀਤ ਸਿੰਘ ਖੋਸਾ ਨੇ ਅੱਗੇ ਕਿਹਾ ਕਿ ਉਹਨਾਂ ਖਿਲਾਫ ਕਤਲ ਦੀ ਧਾਰਾ 302 ਤਹਿਤ ਦੋ ਝੂਠੇ ਮੁਕੱਦਮੇ ਦਰਜ ਕੀਤੇ ਗਏ ਜਿਨ੍ਹਾਂ ਨੂੰ ਤੁਰੰਤ ਰੱਦ ਕੀਤਾ ਜਾਵੇ ਇਸ ਮੌਕੇ ਜਥੇਬੰਦੀਆਂ ਨੇ ਹੋਰ ਕੀ ਕੁਝ ਕਿਹਾ ਇੱਕ ਵਾਰ ਆਪਾਂ ਉਹ ਸੁਣਦੇ ਹਾਂ ਸਮੁੱਚਾ মিডিਆ ਤੇ ਸਮੁੱਚੇ ਸੰਸਾਰ ਭਰ ਦੀ ਸੰਗਤ ਗੁਰੂ ਨਾਨਕ ਨਾਮ ਲੇਵਾ ਸਾਰੇ ਸਿੱਖ ਜਾਣਦੇ ਆ ਕਿ 2020 ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਰੂਪ ਗਾਇਬ ਹੋਣ ਦੀ ਰਿਪੋਰਟ ਡਾਕਟਰ ਇਸ਼ਰ ਸਿੰਘ ਦੀ ਸੁਪਰਵਾਈਜ਼ਨ ਚ ਸ਼੍ਰੀ ਕਲਤਕ ਸਾਬ ਤੋਂ ਨਸ਼ਰ ਕੀਤੀ ਗਈ ਸੀ ਤੇ ਜੇ ਸਬੰਧ ਵਿੱਚ ਜਿੰਨੇ ਵੀਰ ਖੜੇ ਆ ਰਣਜੀਤ ਸਿੰਘ ਦਮਦਮੀ ਟਕਸਾਲ ਭਾਈ ਤਰਲੋਚਨ ਸਿੰਘ ਸੋਲ ਭਾਈ ਸਰੂਪ ਸਿੰਘ ਪੁੱਤਰ ਭਾਈ ਇੰਸਾਨ ਸਿੰਘ ਸਿਆਲਕਾ ਸਾਰੇ ਜਣੇ ਉੱਥੇ ਇਕੱਠੇ ਹੋ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੋਹਰੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਮੋਰਚਾ ਲਗਾਇਆ ਸੀਗਾ 40 42 ਦਿਨ ਮੋਰਚਾ ਬੜਾ ਪੀਸਫੁਲੀ ਚੱਲਿਆ 41ਵੇਂ ਦਿਨ ਇਹਨਾਂ ਨੇ ਗੁੰਡਾਗਰਦੀ ਕੀਤੀ ਸ਼੍ਰੋਮਣੀ ਕਮੇਟੀ ਦੀ ਟਾਕਸ ਫੋਰਸ ਨੇ ਸਿੰਘਾਂ ਦੇ ਹੱਡ ਭੰਨੇ ਦਸਤਾਰਾਂ ਰੋਲੀਆਂ ਭਾਈ ਰਣਜੀਤ ਸਿੰਘ ਹੁਣਾਂ ਦੀ ਦਸਤਾਰ ਨੂੰ ਵੀ ਰੋਲਿਆ ਗਿਆ ਦਾਸ ਤਰਲੋਚਨ ਸਿੰਘ ਸੋਲ ਹੁਣਾਂ ਦਾ ਲੱਕ ਫੈਕਚਰ ਕੀਤਾ ਭਾਈ ਥਰੂਪ ਸਿੰਘ ਪੁੱਤਰ ਖੜਿਆ ਇਹਨਾਂ ਦੀ ਬਾਹ ਤੋੜੀ ਗਈ ਹੋਰ अनेका ਸਿੰਘਾਂ ਨੂੰ ਜ਼ਖਮੀ ਕੀਤਾ ਤੇ ਉਲਟਾ ਸਾਨੂੰ ਉਹਦਾ ਦਿੱਤਾ ਕੀ ਇਹਨਾਂ ਨੇ ਮੰਗ ਮੰਗਨਦਾ ਕਿ 177 ਨੰਬਰ ਐਫ ਆਈ ਆਰ ਦਰਜ ਕੀਤੀ ਗਈ ਜਿਹੜੀ ਕ੍ਰਾਸ ਆ ਤੇ 296 ਨੰਬਰ ਮੇਰੇ ਕੱਲੇ ਉੱਪਰ ਦੋ ਐਫ ਆਈ ਆਰਾਂ ਸਾਡੇ ਤੇ ਦਰਜ ਕੀਤੀਆਂ ਇਨਸਾਫ ਨਹੀਂ ਦਿੱਤਾ ਪਰ ਅੱਜ ਮਾਨਯੋਗ ਹਾਈ ਕੋਰਟ ਦਾ ਡੰਡਾ ਤੇ ਬਲਦੇਵ ਸਿੰਘ ਵਡਾਲਾ ਉਹਨਾਂ ਦੇ ਯਤਨਾ ਸਦਕਾ ਐਫ ਆਈ ਆਰ ਦਰਜ ਹੁੰਦੀ ਆ 5 ਸਾਲ ਬਾਅਦ ਤੇ ਸਾਡਾ ਅੱਜ ਦਾ ਇੱਥੇ ਆਉਣ ਦਾ ਇੱਕੋ ਹੀ ਮਕਸਦ ਆ ਕਿ ਜੇ ਸਾਡੇ ਵਰਗੇ ਬੰਦੇ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੋਵੇ ਤੇ ਸਾਡੇ ਪਸ਼ੂ ਡੰਗਰ ਵੀ ਖੋਲ ਦਿੱਤੇ ਜਾਂਦੇ ਆ ਸਾਡੇ ਬੱਚਿਆਂ ਨੂੰ ਸਾਡੀਆਂ ਬੀਬੀਆਂ ਨੂੰ ਘਰੇ ਬਹਿਣਾ ਮੁਸ਼ਕਲ ਹੋ ਜਾਂਦਾ ਆ ਇੱਥੇ ਮਾਨਜੋਗ ਅਦਾਲਤ ਵੱਲੋਂ ਵੀ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਰਿਜੈਕਟ ਕਰ ਦਿੱਤੀਆਂ ਗਈਆਂ ਪਰ ਕਿਸੇ ਦੇ ਘਰ ਵੱਲ ਨੂੰ ਕੋਈ ਪੁਲਿਸ ਦੀ ਗੱਡੀ ਨਹੀਂ ਗਈ ਸੋ ਇਸ ਕਰਕੇ ਅੱਜ ਅਸੀਂ ਮਾਨਜੋਗ ਕਮਿਸ਼ਨਰ ਸਾਹਿਬ ਨੂੰ ਕਹਿਣ ਆਏ ਆ ਕਿ ਜਿਹੜੀਆਂ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ ਗਏ ਦੋ ਐਫਆਈਆਰ 170 ਨੰਬਰ ਤੇ 296 ਹੋ ਰੱਦ ਕੀਤੇ ਜਾਣ ਇਨਾਂ ਦੇ ਉੱਪਰ ਜਿਹੜਾ ਕ੍ਰਾਸ ਕੇਸ ਹੋਇਆ ਜਿਹਦੇ ਰਿਜ਼ਲਟ ਆਏ ਆ 307 ਦੇ 326 ਦੇ 325 ਦੇ ਉਹ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਦੂਜੀ ਗੱਲ ਜਿਹੜਾ ਹਾਈ ਕੋਰਟ ਮਾਨਯੋਗ ਹਾਈ ਕੋਰਟ ਦੇ ਡੰਡੇ ਦੇ ਨਾਲ ਐਫ ਆਈ ਆਰ ਦਰਜ ਹੋਈ ਆ ਉਹ ਬੰਦਿਆਂ ਨੂੰ ਫੜ ਕੇ ਇੱਥੇ ਸਲਾਖਾਂ ਅੰਦਰ ਲਿਆਂਦਾ ਜਾਵੇ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਸਤਗੁਰੂ ਸਾਹਿਬ ਦੇ 328 ਰੂਪ ਕਿੱਥੇ ਆ ਕਿਹਨੂੰ ਵੇਚੇ ਤੇ ਕਿਹਦੇ ਕਹਿਣ ਤੇ ਵੇਚੇ ਸੋ ਜੇ ਇਹ ਪੁਲਿਸ ਨੇ ਢਿੱਲੀ ਕਾਰਗੁਜ਼ਾਰੀ ਰੱਖੀ ਅੱਜ ਦਾ ਸਾਡਾ ਮੰਗ ਪੱਤਰ ਦਾ ਪ੍ਰੋਗਰਾਮ ਆ ਅਗਲਾ ਸਭਾ ਦੇ ਜਿਹੜੇ ਛੀਦੀ ਦਿਹਾੜੇ ਚੱਲਦੇ ਆ ਇਹਨਾਂ ਦੀ ਸਮਾਪਤੀ ਤੋਂ ਮਗਰੋਂ ਵੱਡਾ ਇਕੱਠ ਕਰਕੇ ਫਿਰ ਵੱਡਾ ਪ੍ਰੋਗਰਾਮ ਦਿੱਤਾ ਜਾਊਗਾ ਕੀ ਲੱਗਦਾ ਕਿ ਤੱਕ ਗ੍ਰਿਫਤਾਰ ਨਹੀਂ ਕਿਉਂ ਹੋਤਾ ਦੇਖੋ ਜੀ ਇਹ ਤਾਂ ਉਹ ਲੱਗਦਾ ਹੈ ਆ ਕਿ ਉਦੋਂ ਪੁਲਿਸ ਦੇ ਜਿਹੜੇ ਅੱਜ ਅਫਸਰ ਵਿੱਤ ਵੀ ਹੈਗੇ ਮੈਂ ਨਾਂ ਲੈਣਾ ਠੀਕ ਨਹੀਂ ਸਮਝਦਾ ਕਿਉਂਕਿ ਉਹਨਾਂ ਦੇ ਵਿੱਚੋਂ ਕਈਆਂ ਦੇ ਹੁਣ ਸੈੱਟ ਵਿੱਚ ਵੀ ਨਾ ਆਇਆ ਉਹਨਾਂ ਨੇ ਤੇ ਕੋਲ ਖੜੋ ਖੜੋ ਕੇ ਕਟਵਾਇਆ ਸੀ ਤਸ਼ੱਦਦ ਕਰਵਾਇਆ ਸੀ ਉਹ ਤਾਂ ਮੋਹਰਾ ਬਣੇ ਸੀ ਸਾਰਾ ਕੁਝ ਹੁੰਦੇ ਜਾਣਦਿਆਂ ਹੋਇਆਂ ਵੀ ਉਦੋਂ ਦੇ ਜਿਹੜੇ ਸੀਪੀਸੀ ਜਾਣਬੁੱਝ ਕੇ ਸਾਡੇ ਤੇ ਪਰਚੇ ਕੀਤੇ ਤਸ਼ੱਦਦ ਕਰਾਇਆ ਚੋਰ ਕੁੱਤੀ ਰਲੇ ਹੋਏ ਸੀ ਤੇ ਅੱਜ ਵੀ ਜਿਹੜੀ ਇਹਨਾਂ ਦੀ ਅੰਦਰ ਖਾਤੇ ਭਿਆਲੀ ਆ ਉਹ ਜਗਜਹਰ ਹੋ ਰਹੀ ਆ ਵੀ ਇਹ ਉਹਨਾਂ ਦੇ ਘਰ ਆਲੂ ਜਾ ਹੀ ਨਹੀਂ ਰਹੇ ਤੇ ਸਰਕਾਰ ਵਾਵਾ ਖਟ ਰਹੀ ਆ ਕਿ ਅਸੀਂ ਪਰਚਾ ਕਰਤਾ ਸਰਕਾਰ ਨੇ ਪਰਚਾ ਨਹੀਂ ਕੀਤਾ ਹਾਈ ਕੋਰਟ ਦੇ ਡੰਡੇ ਨੇ ਪਰਚਾ ਕਰਵਾਇਆ ਆ ਪਰ ਅਸੀਂ ਸਰਕਾਰ ਦੇ ਫੇਰ ਵੀ ਇਸ ਕੰਮ ਨੂੰ ਵੈਲਕਮ ਕਹਿੰਦੇ ਆ ਜਿਹੜਾ ਕੱਲ ਉਹਨਾਂ ਨੇ ਸੈੱਟ ਬਣਾਈ ਆ ਪਰ ਸੈੱਟ ਸੈੱਟ ਹੋਣ ਵਾਸਤੇ ਨਾ ਬਣਾਈ ਜਾਵੇ ਸੈੱਟ ਇਨਵੈਸਟੀਗੇਸ਼ਨ ਵਾਸਤੇ ਬਣਾਈ ਜਾਵੇ ਤੇ ਬਹੁਤ ਚੰਗਾ ਹੋਊਗਾ ਇਹ ਗੋਗਲੋਂ ਤੋਂ ਮਿੱਟੀ ਚਾੜਨ ਵਾਲਾ ਕੰਮ ਕਰਦੇ ਬਿਲਕੁਲ ਹਾਲ ਦੀ ਘੜੀ ਤੇ ਗੋਗਲੂਆਂ ਤੋਂ ਮਿੱਟੀ ਚਾੜਨ ਵਾਲਾ ਕੰਮ ਆ ਕਿਉਂਕਿ ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਸਾਰੇ ਜਿਹੜੇ ਇਹ ਇੱਥੋਂ ਦੇ ਸ਼੍ਰੀ ਅਮਰਸਰ ਸਾਹਿਬ ਦੇ ਵਸਿੰਦੇ ਆ ਇਹ ਜਿੰਨੇ ਵੀ ਲੋਕ ਆ 16 ਦੇ 16 ਲਗਭਗ ਸ਼੍ਰੀ ਹਰਮੰਦਰ ਸੌਰੀ ਦਰਬਾਰ ਸਾਹਿਬ ਦੇ ਨੇੜੇ ਤੇੜੇ ਹਰਮੰਦਰ ਅਮਰਸਰ ਸਾਹਿਬ ਦੀ ਪਾਵਨ ਪਿੱਤਰ ਧਰਤੀ ਦੇ ਉੱਤੇ ਰਹਿਣ ਵਾਲੇ ਲੋਕ ਆ ਇਹ ਕੋਈ ਕ੍ਰਿਮੀਨਲ ਬੈਕਗਰਾਉਂਡ ਵਾਲੇ ਵੀ ਨਹੀਂ ਹੁਣੇ ਮਤਲਬ ਉੱਥੇ ਡਿਊਟੀਆਂ ਕਰਨ ਵਾਲੇ ਆ ਇਹਨਾਂ ਕੋ ਹੋਇਆ ਜੋ ਵੀ ਹੋਇਆ ਇਹਨਾਂ ਨੂੰ ਫੜਨ ਵਾਸਤੇ ਹਜੇ ਤੱਕ ਕੋਈ ਪੁਲਿਸ ਦਾ ਬੰਦਾ ਗਿਆ ਹੀ ਨਹੀਂ ਐਸਜੀਪੀਸੀ ਦੀ ਕਰੀ ਸਰਕਾਰ ਦਖਲੰਦਾ ਜੀ ਨਾ ਸਮਝੋ ਐ ਐਸਜੀਪੀਸੀ ਖੁਦ ਦਖਲੰਦਾ ਜੀ ਕਰਦੀ ਰਹੀ ਹੈ ਜਦੋਂ ਐਸਜੀਪੀਸੀ ਨੇ ਚੋਰਾਂ ਨੂੰ ਛਪਾ ਕੇ ਰੱਖਿਆ ਆ ਜਿਹੜੇ ਦੋਸ਼ੀ ਅੱਜ 16 ਜਨਤਕ ਹੋਏ ਆ ਐਸਜੀਪੀਸੀ ਤੇ ਥੁੱਕ ਕੇ ਚੱਟਣ ਵਾਲੀ ਸੰਸਥਾ ਬਣ ਗਈ ਗੋਬਿੰਦ ਸਿੰਘ ਲੋਂਗਵਾਲਾ ਕਹਿੰਦਾ ਹੈ ਕਿ ਇਹਨਾਂ ਦੇ ਉੱਤੇ ਫੌਜਦਾਰੀ ਮੁਕਾਦਮੇ ਦਰਜ ਹੋਣੇ ਚਾਹੀਦੇ ਆ ਤੇ ਬਾਅਦ ਵਿੱਚ 8 ਦਿਨਾਂ ਬਾਅਦ ਮੁੱਕਰ ਜਾਂਦਾ ਹੈ ਛਕਸ਼ਮਾ ਫਿਰ ਦੂਜੀ ਗੱਲ ਇਹ ਆ ਵੀ ਅਗਲਾ ਤੁਹਾਡਾ ਸਵਾਲ ਹੋਊਗਾ ਕਿ ਤੁਸੀਂ ਕਿਉਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਕਸਟੋਡੀਅਨ ਨਹੀਂ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਦਵੀ ਪਿੰਡਾਂ 'ਚ ਹੁੰਦੀ ਉੱਥੇ ਐਸਜੀਪੀਸੀ ਜਾਂਦੀ ਨਹੀਂ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਦਵੀ ਐਸਜੀਪੀਸੀ ਦੇ ਪ੍ਰਬੰਧਿਤ ਹੋਈ ਆ ਤੇ ਆ ਗੁਰੂ ਨਾਨਕ ਨਾਮ ਲੈਵਾ ਸਿੱਖ ਖੜੇ ਆ ਇਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਦਾ ਜਿਹੜਾ ਬਿਆਨ ਆ ਬਿਲਕੁਲ ਨਰਮੂਰ ਇਹ ਹੈਗਾ ਬਹੁਤ ਨੀਵੇਂ ਪੱਧਰ ਦਾ ਐਸਜੀਪੀਸੀ ਦਾ ਪ੍ਰਧਾਨ ਤੇ ਸੁਖਬੀਰ ਬਾਦਲ ਦੀ ਰਖੇਲ ਬਣ ਕੇ ਵੋਟਾਂ ਮੰਗਦਾ ਫਿਰਦਾ ਉਹ ਉਹ ਸਿਆਸਤ ਨੂੰ ਯਾਦ ਨਹੀਂ ਆਉਂਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਵਾਸਤੇ ਜੇ ਸਰਕਾਰ ਨੇ ਹਾਈ ਕੋਰਟ ਦੇ ਡੰਡੇ ਨਾਲ ਇਹ ਪਰਚਾ ਦਰਜ ਕੀਤਾ ਤੇ ਸਰਕਾਰ ਇਮਾਨਦਾਰੀ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਵਾ ਕੇ ਚੋਰਾਂ ਨੂੰ ਸਲਾਖਾਂ ਅੰਦਰ ਦੇਵੇ ਹੁਣ ਲੱਗਦਾ ਆਸ ਹੈ ਕਿ ਹੁਣ ਰੋਤੇ ਸਿੰਘ ਭੁੱਲੜ ਜੀ ਸਿੱਟ ਦੇ ਵਿੱਚ ਜਿਹੜੇ ਹੁਣੇ ਸ਼ਾਮਿਲ ਹੋਏ ਨੇ ਤਾਂ ਆਸ ਵੱਜੀ ਹੈ ਜੀ ਬਈ ਦੇਖੋ ਜੀ ਜਦੋਂ ਤੱਕ ਆਸ ਆ ਉਦੋਂ ਤੱਕ ਆਸ ਹੁੰਦੀ ਆ ਆਸ ਕਰਕੇ ਆਏ ਆ ਅਸੀਂ ਵੀ ਇਸ ਦੇਸ਼ ਦੇ ਵਸਿੰਦੇ ਆ ਸਾਨੂੰ ਵੀ ਇਸ ਦੇਸ਼ ਦੇ ਕਾਨੂੰਨ ਉਤੇ ਭਰੋਸਾ ਕਰਕੇ ਅਸੀਂ ਵੀ ਅੱਜ ਆਏ ਆ ਵੀ ਚਲੋ 5 ਸਾਲ ਪਹਿਲਾਂ ਤਾਂ ਸਾਡੇ ਹੱਡ ਤੋੜਤੇ ਸੀ ਸ਼ਾਇਦ ਅੱਜ ਕੋਈ ਸਾਨੂੰ ਰਿਲੀਫ ਮਿਲੇ ਖਾਲਸਾ ਵਾਹਿਗੁਰੂ ਜਿੱਤਿ ਫਤਿਹ 5 ਸਾਲ ਬਾਅਦ ਜਿਹੜੀ ਐਫ ਆਈ ਆਰ ਦਰਜ ਹੋਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਤੇ 328 ਪਾਵਨ ਸਰੂਪ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਸ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਕਮਿਸ਼ਨ ਸਾਹਿਬ ਨੂੰ ਇੱਕ ਐਪਲੀਕੇਸ਼ਨ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ ਕਿ ਜਿਹੜੀ ਪਿਛਲੇ ਦਿਨੀ ਉਹਨਾਂ ਨੇ ਬਾਰੋ-ਬਾਰ ਜਮਾਨਤਾਂ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਲਾਈਆਂ ਤੇ ਉਹਨਾਂ ਦੀਆਂ ਰਿਜੈਕਟ ਹੋਈਆਂ ਅਦਾਲਤ ਵੱਲੋਂ ਤੇ ਅਸੀਂ ਚਾਹੁੰਦੇ ਆ ਕਿ ਜਿਹੜਾ ਇਹਨਾਂ ਤੇ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਤੇ ਉਹਨਾਂ ਦੀ ਸ਼ਾਨਬੀਨ ਕੀਤੀ ਜਾਵੇ ਚੰਗੀ ਤਰ੍ਹਾਂ ਸ਼ਾਨਬੀਨ ਕਰਕੇ ਤੇ ਉਹਨਾਂ ਕੋਲ ਪੁੱਛਗਿਛ ਕਰਕੇ ਇਹ ਪਤਾ ਲਾਇਆ ਜਾਵੇ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਉਹ ਕਿੱਥੇ ਨੇ ਕਿਸ ਹਾਲਤ ਵਿੱਚ ਨੇ ਤੇ ਉਹਨਾਂ ਦਾ ਪਤਾ ਲਾਇਆ ਜਾਵੇ ਜੇਕਰ ਉਹ ਬਾਰੋ-ਬਾਰ ਇਤਰਾਹੀ ਜਮਾਨਤਾਂ ਕਰਾ ਜਾਂਦੇ ਤੇ ਐਫ ਆਈ ਆਰ ਕਰਨ ਦਾ ਕੋਈ ਬਹੁਤਾ ਜਿਆਦਾ ਵਾ ਉਹ ਰਿਜ਼ਲਟ ਨਹੀਂ ਨਿਕਲਦਾ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਉਹ ਜਿਹੜੀ ਚੀਜ਼ ਵਾਸਤੇ ਕੀਤੇ ਆ ਐਫ ਆਈ ਆਰ ਦਰਜ ਕੀਤੀ ਹੈ ਜਿਹਦੀ ਸ਼ਾਨਬੀਨ ਕਰਨ ਵਾਸਤੇ ਕੀਤੀ ਉਹ ਤਾਂ ਰਹਿ ਜਣੀ ਉਦਾਂ ਦੀ ਉਦਾਂ ਹੀ ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ ਪਿਛਲੇ ਦਿਨੀ ਅੰਮ੍ਰਿਤਸਰ ਪੁਲਿਸ ਕਮਿਸ਼ਨ ਵੱਲੋਂ ਇੱਕ ਸੈੱਟ ਬਣਾਈ ਗਈ ਸੀ ਇਹਦੇ ਖਿਲਾਫ ਉਹਦੇ ਪਰਿਕਰਮ ਇਹ ਸੈੱਟ ਦਾ ਰਿਜ਼ਲਟ ਤੇ ਆਊਗਾ ਕੋਈ ਸਮੇਂ ਬਾਅਦ ਜੇ ਕੋਈ ਰਿਜ਼ਲਟ ਦਿੰਦੀ ਹੈ ਸੈੱਟ ਤੇ ਨਹੀਂ ਤੇ ਕਈ ਵਾਰ ਸੈੱਟ ਕਰਨ ਵਾਸਤੇ ਵੀ ਸੈੱਟ ਬਣਦੀ ਹੈ ਕਿਉਂਕਿ ਉਸ ਸਾਰੇ ਮਸਲੇ ਨੂੰ ਜਿਹੜਾ ਵਾ ਉਹ ਕਈ ਅੱਗੇ ਵੀ ਸਿੱਟਾਂ ਬਣੀਆਂ ਤੇ ਜਦੋਂ ਉਹ ਸਿੱਟਾਂ ਬਣਦੀਆਂ ਹਨ ਤੇ ਉਦੋਂ ਬਾਅਦ ਉਹ ਕੰਮ ਨੂੰ ਸੈੱਟ ਕਰ ਦਿੱਤਾ ਜਾਂਦਾ ਵਾ ਕੰਮ ਹੀ ਖਤਮ ਕਰ ਦਿੱਤਾ ਜਾਂਦਾ ਵਾ ਇਹ ਹੁਣ ਸੈੱਟ ਦਾ ਰਿਜ਼ਲਟ ਜਿਹੜਾ ਆਉਣ ਵਾਲੇ ਸਮੇਂ 'ਚ ਆਪਣੇ ਸਾਹਮਣੇ ਆਊਗਾ ਬੜੇ ਲੰਬੇ ਟਾਈਮ ਦਾ ਜਾ ਤੁਹਾਡਾ ਆਪ ਪਾਰ ਦੀ ਸਰਕਾਰ ਨੇ 400 ਤੇ ਕਰੀਏ ਹੋਏ ਫੋਨ ਆ ਕੇ ਤੁਹਾਡੀ ਥੋੜੀ ਬੋਤੀ ਸੁਣਾਈ ਗੋਣੋਂ ਦੇਖਦੇ ਕਿਤਨ ਲੱਗਦਾ ਕਿ ਉਹਨਾਂ ਤੇ ਹੋਏ ਕੀ ਮੇਂ ਪਰਸਾ ਨੂੰ ਅਜੇ ਵੀ ਇਸ ਗੱਲ ਦਾ ਸ਼ੱਕ ਜਿਆਵਾ ਕਿ ਜਿਤਨਾ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਅਸੀਂ ਕਿਤੇ ਇਹ ਵੀ ਸਰਕਾਰ ਉਸੇ ਤਰ੍ਹਾਂ ਨਾ ਕਰੇ ਕਿਉਂਕਿ ਇਹ ਵਾਵਾ ਖਟਣ ਵਾਸਤੇ ਚਲੋ ਜਾਂ ਜਾਂ ਕੋਰਟ ਨੇ ਦਬਾਅ ਬਣਾਇਆ ਤੇ ਕੋਰਟ ਨੇ ਰਿਜ਼ਲਟ ਦਿੱਤਾ ਤੇ ਐਫ ਆਈ ਆਰ ਦਰਜ ਹੋ ਗਈ ਤੇ ਐਫ ਆਈ ਆਰ ਕਾਗਜ਼ਾਂ ਦੇ ਵਿੱਚ ਹੀ ਨਾ ਰਹਿ ਜੇ ਤੇ ਕੋਈ ਕਾਰਵਾਈ ਨਾ ਹੋਵੇ ਫੇਰ ਤਾਂ ਇਹ ਸਰਕਾਰ ਜਿਹੜੀ ਹੈ ਇਹ ਵੀ ਉਹਨਾਂ ਦੂਜੀਆਂ ਸਰਕਾਰਾਂ ਵਾਂਗੂ ਉਸੇ ਧਾਰ ਤੇ ਵੀ ਜਿਖੜੀ ਖੜੀ ਹੋਊਗੀ ਗੱਲਾ ਅੱਜ ਕਿਹੜਾ ਮੰਗ ਪੱਤਰ ਤੱਕ ਸੀਮਿਤ ਹੋ ਗਈ ਹੈ ਨੈਕਸਟ ਸਟੈਪ ਕੀ ਹੈ ਨਹੀਂ ਹੁਣ ਇੱਕ ਵਾਰ ਤੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੰਦਾ ਜੀ ਉਸ ਤੇ ਸਾਡੀ ਕੋਈ ਸੁਣ ਦਰੀਆਂ ਹੀ ਰੱਖੀਆਂ ਆ ਫੇਰ ਝਾੜ ਕੇ ਜੜੀਆਂ ਆ ਉਹ ਵਿਛਾਵਾਂਗੇ ਤੇ ਹੁਣ ਵਿਛਾਵਾਂਗੇ ਅਸੀਂ ਕਿਉਂਕਿ ਹੁਣ ਪ੍ਰਸ਼ਾਸਨ ਦੇ ਕੋਲ ਗੱਲ ਆ ਗਈ ਆ ਜੇ ਪ੍ਰਸ਼ਾਸਨਾਂ ਨਾ ਕੰਨੀ ਕਰੂਗਾ ਤੇ ਹੁਣ ਪ੍ਰਸ਼ਾਸਨਦਿਆਂ ਇਹ ਦਰੀਜਾਂ ਦੇ ਵਿਛਾਵਾਂਗੇ ਜੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਆਪਣੀ ਕਾਰਵਾਈ ਕਰ ਰਹੇ ਆ ਤੇ ਕਰਾਂਗੇ ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਜੀ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੋਈ ਮੈਮੋਰੰਡਮ ਜਿਹੜਾ ਹੈਗਾ ਇਹਦੇ ਪਰ ਇਹ ਸਾਰਾ ਜੋ ਵੀ ਉਹਨਾਂ ਦਾ ਗ੍ਰੀਵੈਂਸ ਹੈਗਾ ਨਾ ਪੂਰਾ ਇਹਨੂੰ ਵੇਖ ਕੇ ਇਗਜ਼ਾਮਨ ਕਰਕੇ ਜੋ ਵੀ ਐਸ ਪਰ ਲਾਭ ਬਣਦੀ ਕਾਰਵਾਈ ਸਾਰੀ ਠੀਕ ਕਰਾ ਦੇ